ਵੱਡਾ ਵੀਰ ਕਹਿੰਦਾ ਵੀ ਦਰਸ਼ਨ ਕਰਨੇ ਚਾਹੁੰਦੀ ਹੈ ਦੁਨੀਆ, ਜੱਟ ਜਾਫੀ ਅੱਜ ਦੇ ਟੂਰਨਾਮੈਂਟ ਤੇ ਆਇਆ ਹੈ। ਤੇ ਨੈਸ਼ਨਲ ਸਟਾਈਲ ਕਬੱਡੀ ਦੇ ਵਿੱਚ ਮੇਰੇ ਵੀਰੋ ਲੱਖਾਂ ਦੇ ਵਿੱਚ ਗੱਲਾਂ ਹੈ, ਕਹਿੰਦੇ ਕਰਵਾ ਗਿਆ ਨਿਰੰਜਨ ਸਿੰਘ ਘੁਮਾਣ ਦਾ ਪੁੱਤਰ।
ਇਧਰ ਜੱਸੀ ਚੀਮਾ ਜੀ, ਉਹਨਾਂ ਦਾ ਸਨਮਾਨ ਹੋ ਰਿਹਾ ਜੀ। 65 ਕਿਲੋ ਦੀ ਟੀਮ ਹੈ ਘੁਰਕਣੀ ਦੀ, ਉਹਨਾਂ ਵੱਲੋਂ ਸਨਮਾਨ ਕਰ ਰਹੇ ਜੱਸੀ ਚੀਮਾ ਜੀ ਦਾ।
ਦੁਨੀਆ ਦੇ ਜੱਟ ਜਾਫੀ ਪਿੱਥੋਂ ਵਾਲੇ ਸ਼ੀਰੇ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ ਬਾਈ, ਤਾੜੀ ਮਾਰ ਕੇ ਦੱਸਿਓ। ਸ਼ੀਰਿਆ ਧੌਣ ਉੱਚੀ ਚੱਕ ਯਾਰਾ, ਵੇਖ ਦੁਨੀਆ ਕਿੰਨਾ ਪਿਆਰ ਕਰਦੀ ਐ। ਆ ਦੋ ਕਦਮ ਚੱਲ ਕੇ ਖੇਡ ਮੈਦਾਨ ਦੇ ਵਿੱਚ। ਬੱਗਿਆਂ ਦੇ ਮੰਗੀ ਨੂੰ ਦੁਨੀਆ ਹੰਧਿਆਂ ਦਾ ਸਰਦਾਰ ਕਹਿੰਦੀ ਐ ਔਰ ਖੁਸ਼ੀ ਨੂੰ ਦੁਨੀਆ ਪ੍ਰਿੰਸ ਆਫ ਕਬੱਡੀ ਕਹਿੰਦੀ ਐ। ਆ ਸਾਡੀ ਖੇਡ ਕਬੱਡੀ ਦਾ ਜੱਟ ਜਾਫੀ ਐ, ਜਿਹੜਾ ਕੁਝ ਇਹ ਵਰਲਡ ਕੱਪਾਂ ਦੇ ਵਿੱਚ ਕਰ ਗਿਆ ਹੈ, ਜਿਹੜਾ ਕੁਝ ਇਹ ਵਿਦੇਸ਼ਾਂ ਦੀ ਧਰਤੀ ਕਰ ਗਿਆ ਹੈ, ਜਿਹੜਾ ਕੁਝ ਇਹ ਪੰਜਾਬ ਦੇ ਮੇਲਿਆਂ ਤੇ ਕਰ ਗਿਆ ਹੈ। ਓਏ ਬਾਈ, ਕਿਹਨੂੰ ਕਿਹਨੂੰ ਯਾਦ ਹੈ? ਆਓ ਵੇਖ ਸ਼ੀਰਿਆ, ਪਿਆਰ ਹੈ ਇਹ, ਤੇਰੀ ਕਬੱਡੀ ਦਾ ਸਤਿਕਾਰ ਹੈ। ਜੇ ਸ਼ੀਰਾ ਕਬੱਡੀ ਨਾ ਖੇਡਦਾ ਹੁੰਦਾ, ਫਿਰ ਕਿਹਨੇ ਤਾੜੀਆਂ ਮਾਰਨੀਆਂ ਸਨ? ਫਿਰ ਕਿਹਨੇ ਝੁਨੀਰ ਦੇ ਵਿੱਚ ਮਾਣ ਸਨਮਾਨ ਦੇਣੇ ਸਨ? ਆ ਕਬੱਡੀ ਦੀ ਦੇਣ ਹੈ ਸ਼ੀਰਿਆ, ਤੇਰਾ ਬਹੁਤ ਬਹੁਤ ਧੰਨਵਾਦ ਹੈ, ਸਤਿਕਾਰ ਸਾਰੇ ਭਰਾਵਾਂ ਦਾ। ਅਗਲੇ ਮੈਚ ਦੇ ਵਿੱਚ ਇੰਟਰੋਡਕਸ਼ਨ ਰਣ ਸਿੰਘ ਰਣੀਏ ਦੀ ਹੋਣੀ ਹੈ। ਉਧਰ ਇੱਕ ਵੀਰ ਆਇਆ ਹੈ, ਅਗਲੇ ਮੈਚ ਦੇ ਵਿੱਚ ਇੰਟਰੋਡਿਊਸ ਕਰਵਾਇਆ ਜਾਣਾ ਹੈ। ਲੈ ਵੀ ਕਰਦੇ ਚਰਚਾ, ਕਬੱਡੀ ਪੈ ਗਈ ਹੈ, 65 ਕਿਲੋ ਭਾਰ ਦਾ ਮੈਚ ਚੱਲ ਰਿਹਾ ਹੈ। ਪਹਿਲਾਂ ਸ਼ੀਰੇ ਪਿੱਥੋਂ ਦੀ ਚਰਚਾ ਹੋਈ ਹੈ। ਪ੍ਰੋ ਕਬੱਡੀ ਲੀਗ ਦੇ ਵਿੱਚ ਗੱਲਾਂ ਨਿਰੰਜਨ ਸਿੰਘ ਘੁਮਾਣ ਦਾ ਪੁੱਤਰ ਖੇਡ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਵੱਖਰੀਆਂ ਕਰਵਾ ਗਿਆ ਹੈ। ਰਣ ਸਿੰਘ ਰਣੀਏ ਨੇ ਸਰਕਲ ਸਟਾਈਲ ਕਬੱਡੀ ਵੀ ਤਕੜੀ ਖੇਡੀ ਹੈ। ਔਰ ਇੱਕ ਮੈਂ ਟੂਰਨਾਮੈਂਟ ਤੇ ਪੁੱਛਿਆ, ਮੈਂ ਕਿਹਾ, ਬਾਈ ਉਮਰ ਕਿੰਨੀ ਹੋ ਗਈ? ਕਹਿੰਦਾ 45 ਸਾਲਾਂ ਦੀ ਉਮਰ ਹੋ ਗਈ। ਅੱਜ ਕਦੇ ਰਣੀਏ ਦੀ YouTube ਤੇ ਮਿਹਨਤ ਕੱਢ ਕੇ ਵੇਖਿਓ, ਕਦੇ ਇਹਨੂੰ ਪ੍ਰੈਕਟਿਸ ਕਰਦਿਆਂ ਵੇਖਿਓ, 20-21 ਸਾਲਾਂ ਦੇ ਮੁੰਡਿਆਂ ਵਾਂਗੂ ਪ੍ਰੈਕਟਿਸ ਕਰਦਾ ਹੈ। ਰਣ ਬਾਈ ਆਈਂ ਖੇਡ ਮੈਦਾਨ ਦੇ ਵਿੱਚ ਚੱਲ ਕੇ, ਦੁਨੀਆ ਦਰਸ਼ਨ ਕਰਨੇ ਚਾਹੁੰਦੀ ਹੈ। ਇਹ ਰਣਾਂ ਦਾ ਜੇਤੂ ਹੈ, ਅੱਜ ਦੇ ਝੁਨੀਰ ਦੇ ਮੇਲੇ ਤੇ ਪੁੱਜਿਆ ਹੈ। ਮਾਤਾ ਕਰਮਜੀਤ ਕੌਰ ਦੇ ਪੁੱਤ ਲਈ ਦਰਸ਼ਕ ਵੀਰਿਓ ਤਾੜੀਆਂ ਜ਼ੋਰਦਾਰ ਮਾਰ ਦਿਓ। ਨਿਰੰਜਨ ਸਿੰਘ ਘੁਮਾਣ ਦੇ ਪੁੱਤ ਨੇ ਦੁਨੀਆ ਦੇ ਵਿੱਚ ਵੱਖਰੀਆਂ ਗੱਲਾਂ ਕਰਵਾਈਆਂ। 45 ਸਾਲਾਂ ਦੀ ਉਮਰ ਹੈ, ਮੁੰਡੇ ਦੇ ਜੁੱਸੇ ਵੱਲ ਨਿਗਾਹ ਮਾਰਿਓ, ਮੁੰਡੇ ਦੀ ਫਿਟਨੈਸ ਵੇਖਿਓ, ਤੁਹਾਨੂੰ ਮਿਹਨਤ ਆਪਣੇ ਆਪ ਪਤਾ ਲੱਗ ਜਾਣੀ ਹੈ। ਸਵੇਰੇ 4 ਵਜੇ ਉੱਠ ਕੇ ਸ਼ਾਮ ਨੂੰ 4 ਵਜੇ ਮੇਰੇ ਵੀਰਿਓ ਰੋਜ਼ ਦੋ ਟਾਈਮ ਜਿਹੜਾ ਹੈ ਖੇਡ ਮੈਦਾਨ ਦੇ ਵਿੱਚ ਜਾ ਕੇ ਤਪੱਸਿਆ ਕਰਨੀ। ਇਹੋ ਜਿਹਾ ਮਾਣ ਰਣ ਸਿੰਘ ਰਣੀਏ ਵਰਗੇ ਖਿਡਾਰੀਆਂ ਦੇ ਹਿੱਸੇ ਦੇ ਵਿੱਚ ਆਇਆ ਹੈ। ਇਹ ਸਰਕਲ ਸਟਾਈਲ ਵੀ ਚੋਟੀ ਦੀ ਖੇਡਿਆ ਹੈ। ਇਹਨੇ ਨੈਸ਼ਨਲ ਸਟਾਈਲ ਕਬੱਡੀ ਦੇ ਵਿੱਚ ਵੀ ਵੱਖਰੀਆਂ ਗੱਲਾਂ ਕਰਵਾਈਆਂ ਹੈ। ਦਿੜਬੇ ਵਾਲੇ ਸੱਤੀ ਦੇ ਵੱਡੇ ਵੀਰ ਦੀ ਚਰਚਾ ਹੈ, ਲੰਮੇ ਸਮੇਂ ਤੋਂ ਖੇਡ ਮੈਦਾਨਾਂ ਦੇ ਵਿੱਚ ਹੁੰਦੀ ਆ ਰਹੀ ਹੈ। ਰਣ ਬਾਈ ਤੁਸੀਂ ਆਏ ਹੋ, ਤੁਹਾਡਾ ਝੁਨੀਰ ਦੇ ਮੇਲੇ ਤੇ ਪੁੱਜਣ ਦੇ ਲਈ ਸਾਰੀ ਸੰਗਤ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੱਡੇ ਵੀਰ ਕਹਿੰਦੇ ਵੱਡੇ ਭਰਾ ਦਾ ਮਾਣ ਸਨਮਾਨ ਅੱਜ ਵਿਸ਼ੇਸ਼ ਤੌਰ ਤੇ 11,000 ਦੀ ਨਗਦ ਰਾਸ਼ੀ ਨਾਲ ਮਣੀ ਗਿੱਲ ਵੱਲੋਂ, ਮਣੀ ਗਿੱਲ ਵੱਲੋਂ ਮੱਖਣ ਪਿਲਸੀਆਂ ਦਾ ਸਨਮਾਨ ਜਿਹੜਾ ਹੈ ਇਸ ਮੇਰੇ ਵੀਰੋ ਮੈਚ ਤੋਂ ਬਾਅਦ ਖੇਡ ਮੈਦਾਨ ਦੇ ਵਿੱਚ ਕਰਵਾਇਆ ਜਾਣਾ ਹੈ। ਮੱਖਣ ਪਿਲਸੀਆਂ ਇਸ ਇਲਾਕੇ ਦਾ, ਸਾਡੀ ਖੇਡ ਕਬੱਡੀ ਦਾ ਇੱਕ ਉੱਭਰਦਾ ਬੁਲਾਰਾ ਹੈ ਮੇਰੇ ਵੀਰੋ। ਵਿਸ਼ੇਸ਼ ਤੌਰ ਤੇ ਅੱਜ ਦੇ ਟੂਰਨਾਮੈਂਟ ਤੇ ਮਾਨਿਆ ਸਨਮਾਨਿਆ ਜਾਣਾ ਹੈ। ਰਣ ਸਿੰਘ ਰਣੀਏ ਦੇ, ਪਿੱਥੋਂ ਵਾਲੇ ਸ਼ੀਰੇ ਦੇ, ਫੱਕਰ ਝੰਡੇ ਵਾਲੇ ਹਿੰਦੇ ਦੇ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਅੱਜ ਦੇ ਟੂਰਨਾਮੈਂਟ ਤੇ ਹੋਣਗੇ। ਇੱਕ ਪਾਸੇ
ਪਿੱਥੋਂ ਵਾਲੇ ਜੱਟ ਜਾਫੀ ਦਾ ਸਨਮਾਨ ਜਿਹੜਾ ਚਾਂਦੀ ਦੀ ਚੈਨ ਤੇ ਵਾਲਪੇਪਰ ਦੇ ਨਾਲ ਕੀਤਾ ਜਾਣਾ। ਲਾਡੀ ਸਰਪੰਚ ਜੀ ਵੱਡਾ ਮਾਣ ਜਿਹੜਾ ਪੁੱਜਦਾ ਕਰ ਗਿਆ। ਜਗਪਾਲ ਬਾਈ ਆ ਸਾਡਾ। ਇੱਧਰ ਪਿੱਥੋਂ ਵਾਲੇ ਜੱਟ ਜਾਫੀ ਦਾ ਸਨਮਾਨ ਹੋਣ ਲੱਗਿਆ। ਜਿਹੜੇ ਜਿਹੜੇ ਪਿੱਥੋਂ ਵਾਲੇ ਸ਼ੀਰੇ ਦੀ ਖੇਡ ਨੂੰ ਪਿਆਰ ਕਰਦੇ ਆ, ਤਾੜੀ ਜ਼ੋਰਦਾਰ ਮਾਰੋ ਯਾਰ। ਪਿੱਥੋਂ ਵਾਲੇ ਦੇ ਰਿਕਾਰਡ ਬੋਲਦੇ ਆ।
ਲੈ ਵੀ ਗੁਰਪ੍ਰੀਤ ਕੈਮਰਾਮੈਨ ਕਿੱਥੇ ਆ 365 ਦਾ? ਭਰਾ ਸਾਡਾ ਭੱਜ ਕੇ ਆ ਜਾਏ, ਸੇਵਕ ਤੂੰ ਵੀ ਭੱਜ ਕੇ ਆ ਜਾ, ਕਿਉਂਕਿ ਗੱਲਾਂ ਬਾਤਾਂ ਲੱਗਣਗੀਆਂ ਟਿਕਾਣੇ। ਆਹ ਮਾਣ ਤੇ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ ਕਬੱਡੀ ਦੀ ਦੁਨੀਆ ਦੇ ਧੁਰੰਧਰ ਜਾਫੀ, ਕਬੱਡੀ ਦੀ ਦੁਨੀਆ ਦੇ ਉਹ ਜਾਫੀ ਜਿਹਦਾ ਕਹਿੰਦੇ ਲੋਹਾ ਦੁਨੀਆ ਦੇ ਵੱਡੇ ਵੱਡੇ ਰੇਡਰਾਂ ਨੇ ਮੰਨਿਆ ਹੈ।
ਗੁਰਪ੍ਰੀਤ
ਪਿੱਥੋਂ ਵਾਲੇ ਸ਼ੀਰੇ ਦਾ ਮਾਣ ਸਨਮਾਨ ਗੁਰਪ੍ਰੀਤ ਗੁਰੀ ਦੇ ਵੱਲੋਂ ਚਾਂਦੀ ਦੀ ਚੇਨ ਤੇ ਵਾਲਪੇਪਰ ਦੇ ਨਾਲ ਇਹ ਮਾਣ ਤੇ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਕਬੱਡੀ ਦੀ ਦੁਨੀਆ ਦਾ ਪਤਾਮਾ ਜਾਫੀ, ਕਬੱਡੀ ਦੀ ਦੁਨੀਆ ਦਾ ਜੱਟ ਜਾਫੀ, ਜਿੰਨੇ ਵੀ ਨਾਂ ਇਹਦੇ ਲੈ ਲਈਏ ਓਨੇ ਹੀ ਥੋੜ੍ਹੇ। ਜਿਹੜੇ ਜਿਹੜੇ ਲਗਾ, ਜਿਹੜੇ ਜਿਹੜੇ ਪਿੱਥੋਂ ਵਾਲੇ ਸ਼ੀਰੇ ਨੂੰ ਪਿਆਰ ਕਰਦੇ, ਇੱਕ ਤਾੜੀ ਤੇ ਮਾਰ ਕੇ ਦੱਸੋ ਦਰਸ਼ਕੋ।
ਜ਼ੋਰਦਾਰ ਆਜਾ ਗੁਲਜ਼ਾਰ, ਲਾਡੀ ਸਰਪੰਚ ਜੀ ਵੱਡਾ ਮਾਣ ਇਹਨਾਂ ਬੋਲਾਂ ਤੋਂ 500 ਰੁਪਈਆ ਭੇਜ ਕੇ ਗਏ ਆ।
ਅੱਜ ਵੀ ਪੂਰਾ ਕਾਇਮ ਹੈ।
ਸੋ ਬਹੁਤ ਬਹੁਤ ਧੰਨਵਾਦ।